ਹਾਂਜੀ ਪ੍ਰਧਾਨ ਜੀ, ਜਿਹੜੀ ਤੁਹਾਡੀ ਅੱਜ ਇਹ ਮੀਟਿੰਗ ਹੋਈ ਆ, ਇਹਦਾ ਮੰਤਵ ਕੀ ਆ?
ਜਿਹੜੀ ਸਾਡੀ ਅੱਜ ਦੀ ਮੀਟਿੰਗ ਤਕਰੀਬਨ 7 ਵਜੇ ਤੋਂ ਲੈ ਕੇ ਚੱਲ ਰਹੀ 2 ਘੰਟੇ, ਇਸ ਦਾ ਮੰਤਵ ਸਾਡਾ ਇਹ ਹੈ ਜੋ 5 ਤਰੀਕ ਨੂੰ ਆਪਾਂ ਰੇਲਵੇ ਟਰੈਕ ਰੋਕਣੇ ਆ, ਉਹਦੇ ਸਬੰਧ ਵਿੱਚ, ਜੋ ਸਾਡੇ ਡੈਲੀਗੇਟ ਬਣਨੇ ਉਹਦੇ ਸਬੰਧ ਵਿੱਚ, ਜੋ ਸਾਡੀ ਜ਼ੋਨ ਦੀ ਚੋਣ ਹੋਣੀ ਉਹਦੇ ਸਬੰਧ ਵਿੱਚ ਜਾਂ ਫੰਡ ਦੇ ਸਬੰਧ ਵਿੱਚ ਜੋ ਵੀ ਸਾਡੀ ਗੱਲਬਾਤ ਹੋਈ ਆ, ਉਹ ਸਾਰਾ ਕੁਝ ਆਪਾਂ ਫਾਈਨਲ ਕਰਕੇ, ਫੰਡ ਦੂਸਰਾ ਸਭ ਕੁਝ ਕਰਕੇ ਆਪਣੇ ਨਿਸ਼ਾਨ ਸਿੰਘ ਫੌਜੀ ਹੋਣਾਂ ਨੂੰ ਇਹਨਾਂ ਦੇ ਸਪੁਰਦ ਕਰ ਦਿੱਤਾ। ਹੁਣ ਸਾਡੇ ਵੱਲੋਂ ਸਾਡੇ ਸੂਬਾ ਆਗੂ ਆਣ ਕੇ 6 ਤਰੀਕ ਨੂੰ ਚੋਣ ਕਰ ਲੈਣ, ਆਪਾਂ 4 ਤਰੀਕ ਤੱਕ ਪੂਰੇ ਰੈਡੀ ਹਾਂ।
ਠੀਕ ਹੈ ਜੀ। ਤੇ ਜਿਹੜਾ ਰੇਲਵੇ ਦਾ ਧਰਨਾ ਆ, ਉਹਦੀ ਤਿਆਰੀ ਕੀ ਹੈ ਜੀ?
ਹਾਂਜੀ, ਅਸੀਂ ਰੇਲਵੇ ਦੇ ਧਰਨੇ ਸੰਬੰਧੀ ਆਪਣੇ ਸਾਰੇ ਵਰਕਰਾਂ ਨਾਲ ਜਿਹੜੀ ਮੀਟਿੰਗ ਆ ਉਹ ਕਰ ਲਈ ਆ। ਸਾਡੀ ਤਿਆਰੀ ਪੂਰੀ ਆ ਤੇ ਅੱਗੇ ਜਿਸ ਤਰ੍ਹਾਂ ਸਾਡੇ ਆਗੂ ਕਹਿਣਗੇ, ਅਸੀਂ ਉਸੇ ਤਰ੍ਹਾਂ ਹੀ ਆਪਣੀ ਜਿਹੜੀ ਤਿਆਰੀ ਹੈ ਇਹਨੂੰ ਲਾਗੂ ਕਰਾਂਗੇ।